ਆਹ ਲਾਂਗੜੀ ਨੂੰ ਆਪਣੇ ਨੂੰ ਦੂਜਾ ਮਾਰਾ ਰਸੋਈ ਬਣਾ ਕੇ ਦਿੱਤੀ ਆ, ਕਹਿੰਦਾ ਇਹ ਮੱਖੀਆਂ ਬੜੀਆਂ ਆਉਂਦੀਆਂ, ਨਾਲੇ ਧੁੱਪ ਲੱਗਦੀ ਆ, ਨਾਲੇ ਘੱਟ ਖਰਚਾ ਤੇ ਨਾਲੇ ਐ ਪੇਟੀ ਬੰਦ ਰਸੋਈ। ਇਹ ਕੁਛ ਨਹੀਂ, ਸਸਤਾ ਹੀ ਆ ਮਸਲਾ ਇਹਦੇ। ਐਨ ਅੰਦਰ ਮਾਰਨਾ ਇਧਰ ਇੱਕ ਟਾਇਰ ਰਸੋਈ ਨਾ ਹਵਾ ਲੱਗੇ। ਆਵੇ ਸਾਡਾ ਲਾਂਗੜੀ ਕਿੱਦਾਂ ਆਇਆ ਮਜ਼ਾ ਹੁਣ?
हाँ, बढ़िया है, बहुत बढ़िया।
ਹੁਣ ਮਜ਼ਾ ਆਇਆ ਨਾ ਪੂਰਾ?
बिल्कुल बढ़िया, मक्खी भी नहीं जाएंगी इसमें अंदर अब।
ਹਾਂ,
और वैसे भी धूप नहीं आएगी।
ਇਹ ਸੁੱਧ ਵੈਸ਼ਨੂੰ ਆ ਆਪਣਾ ਭਈਆ, ਕੋਈ ਬੀੜਾ ਨਹੀਂ, ਕੋਈ ਬੀੜੀ ਨਹੀਂ, ਕੁਛ ਨਹੀਂ। ਅੱਜ ਅਸੀਂ ਕਿਹਾ ਵੀ ਅੱਠੀ ਦਿਨੀ ਉਸ ਤਰ੍ਹਾਂ ਹੀ ਗਰੀਸ ਮਾਰ ਦਿੰਦੇ। ਅੱਜ ਮੈਂ ਇਹਨਾਂ ਨੂੰ ਆਖਿਆ ਵੀ ਅੱਠ ਅੱਜ ਆਪਣੇ ਅੱਠ ਦਿਨ ਹੋ ਗਏ ਆ, ਗਰੀਸ ਮਾਰੋ ਟਰੈਕਟਰਾਂ ਨੂੰ, ਫਿਰ ਨਾ ਸ- ਪਿੰਨਾਂ ਪੁੰਨਾਂ ਜਿਹੜੀਆਂ ਵਾ ਉਹ ਖਰਾਬ ਨਹੀਂ ਹੁੰਦੀਆਂ। ਅੱਠੀ ਸੱਤੀ ਦਿਨੀ ਜਿਹੜੀ ਆ ਗਰੀਸ ਚਲੋ ਮਾਰ ਲਿਆ ਕਰੋ। ਦੋਵੇਂ ਫੋਰ ਬਾਈ ਫੋਰ, ਇੱਕ ਉੱਥੋਂ ਹੋਣ ਡਿਆ। ਲਓ ਜੀ, ਆਪਾਂ ਨੂੰ ਗੁਰੂ ਮਹਾਰਾਜ ਨੇ ਬਖਸ਼ੇ ਸਰਬਲੋਹੇ ਦੇ ਬੱਠਲ। ਹੁਣ ਪਾ ਕੇ ਛੱਡ ਦੇ ਗਈ। ਸਰਬਲੋਹੇ ਦੇ ਬੱਠਲਾਂ 'ਚ ਚਾਹ ਪੀਆ ਕਰੋ, ਜਿਹੜਾ ਆਪਣਾ ਲੋਹਾ ਲਾਵਾ ਪੂਰਾ ਹੋ ਜਾਂਦਾ ਵਾ। ਇਹ ਨਾਲ ਹੀ ਸਰਬਲੋਹ ਵਿੱਚ ਇਧਰ ਦੇਖ ਲਓ ਖੁਰ ਖੁਰ ਕੇ ਆਉਂਦੀ ਆ। ਨਾਲੇ ਉਹਦਾ ਮਾਂਜ ਕੇ ਇਸੇ ਝੋਲੇ 'ਚ ਹੀ ਪਾ ਲਈਦਾ। ਬਹੁਤ ਵਧੀਆ ਚੀਜ਼ ਆ। ਰੋਟੀ ਪਾਣੀ ਵੀ ਇਹਦੇ 'ਚ ਸਬਜ਼ੀ ਪਾ ਕੇ ਤੇ ਖਾਓ ਤੇ ਨਾਲੇ ਆਪਣੀ ਲੋਹੇ ਦੀ ਘਾਟ ਜਿਹੜੀ ਆਪਣੀ ਪੂਰੀ ਹੋਵੇ। ਆਹ ਵੇਖ ਲਓ ਜੀ ਕੁਦਰਤ। ਆਪਾਂ ਆਖ ਦਿੰਦੇ ਹਾਂ ਆਪਾਂ ਨੂੰ ਗਰਮੀ ਲੱਗਦੀ ਆ, ਪੰਜਾਹ ਡਿਗਰੀ ਹੋ ਗਿਆ, ਸੱਠ ਡਿਗਰੀ ਹੋ ਗਿਆ ਜੀ। ਆਹ ਵੇਖ ਲਓ, ਇੱਕ ਮਾਂ ਜਿੰਨੀ ਮਰਜ਼ੀ ਗਰਮੀ ਆ ਤੇ ਆਪਦੇ ਆਂਡਿਆਂ ਨੂੰ ਐ ਸਾਂ ਛਾਂ ਕਰਕੇ ਬੈਠੀ ਆ, ਤੇ ਹੈਗੀ ਵੀ ਫੁੱਲ ਰੇਤ ਆ, ਥੱਲੇ ਵੀ ਗਰਮੀ ਆ ਤੇ ਕੋਈ ਨਹੀਂ ਇਹਨੂੰ ਆਪਦੇ। ਵੇਖੋ, ਜਾਂ ਕੌਲੀ 'ਚ ਪਾਣੀ ਪਾ ਕੇ ਰੱਖ ਕੇ ਆ ਇਹਨੂੰ, ਫਿਰ ਵੇਖਦੇ ਆ ਪੀਂਦੀ ਭਲਾ। ਵੇਖੋ ਪੀਂਦੀ।
ਅਰਜਨ ਟਰੈਕਟਰ ਨੋਵਾ ਜੁਗਾੜ ਕਿੱਥੇ ਲਾਇਆ। ਹੁਣ ਇਹਦੀ ਇੱਥੋਂ ਵਾਲੀ ਪਿੰਨ ਨਿਕਲ ਗਈ ਆ, ਵੇਖੋ ਆ ਜਿਹੜੀ, ਤੇ ਕਲੱਚ ਕੰਮ ਕਰਨੋਂ ਹਟ ਗਿਆ। ਅੰਦਰਲੇ ਬੰਨੇ ਪਿੰਨਾਂ ਪਾਈਆਂ, ਕੰਮ ਇਹਨਾਂ ਦੇ ਪੁੱਟੇ ਹੀ ਆ।
ਪਾ ਕੇ ਵੇਖੀ ਭਲਾ।
ਨਹੀਂ, ਪਿੰਨ ਪੈ ਤੇ ਜਾਣੀ ਆਪਣੀ, ਪਰ ਇਹਨਾਂ ਵਾ ਪਿੰਨ ਉਹਦੇ ਵਿੱਚ ਟੈਂਕੀ ਚੜਿਆ ਕਰੂ ਨਾ।
ਆਹ। ਠਾਂ ਕਿੰਨਾ ਕੁ ਜਾਂਦਾ ਠਾਂ?
ਤਾਂ ਨੂੰ ਜਾਣਾ ਉਤਰਾ।
ਠਾਂ ਨੂੰ ਜਾਣਾ, ਠਾਂ ਨੂੰ ਥੋੜਾ ਆਉਣਾ ਹਨਾ।
ਹੂੰ। ਹਾਂ ਵੇਖ ਲਓ ਹੁਣ ਕੰਪਨੀ ਦੇ ਕੰਮ, ਉਹਨਾਂ ਨੇ ਵਿੱਚ ਜੁਗਾੜ ਲਾਇਆ ਤੇ ਅਸੀਂ ਗੱਡੀ ਵਧੀਆ ਜੁਗਾੜ ਆਵੇ, ਪਿੰਨ ਪਾ ਦੀ ਟਰੈਕਟਰ ਵਾਲੀ, ਹੁਣ ਨਾ ਇਹ ਨਿਕਲੇ ਤੇ ਨਾ ਇਹਦੀ ਜਾਨ ਛੁੱਟੇ। ਤੇ ਕੰਪਨੀ ਨੂੰ ਇਹੋ ਕਹਿੰਦੇ ਆ ਵੀ ਦੂਜਾ ਮਰਾ ਆ ਵੇਖ ਲਓ, ਹੁਣ ਗਾਂਹ ਨੂੰ ਇਹੋ ਜਿਹਾ ਸਿਸਟਮ ਪਾ ਦਿਓ ਕੋਈ।
ਲਓ ਜੀ, ਝੱਲ ਭੰਨਣ ਡਏ ਸੀ, ਟਰੈਕਟਰ ਗਿਆ ਖੋਬ ਥੱਲੇ, ਪਾਣੀ ਨਿਕਲ ਆਇਆ। ਆ ਟੋਚਨ ਨਵਾਂ ਨਹੀਂ ਲੈ ਆਏ?
ਟੋਜਨ ਨਹੀਂ ਲੱਭਾ ਇੱਕ ਤੇ ਟੋਜਨ ਲੱਭਾ, ਆਹ ਟੋਜਨ ਲਿਆ, ਆਹ ਟੋਜਨ, ਆਹ ਟੋਜਨ ਲੱਭਾ।
ਸਾਰਾ ਕੁਝ ਲੱਭ ਜਾਣਾ ਮੈਨੂੰ, ਜਾ ਲੈਣ ਦੇ ਘਰੇ ਇੱਥੇ।
ਇੱਥੇ ਪਾ ਦੇ ਦੂਜੇ ਦੇ ਵਿੱਚ ਪਾ ਲਿਆ ਰਹਿੰਦੇ।
ਇਹ ਟਰੈਕਟਰ ਹੁਣ ਨਾਲ ਨਾਲ ਦੇ ਗੰਦ ਪਿਲ ਜਿਹੜਾ ਹੋ ਗਿਆ ਸੀ ਹਨਾ। ਟਰੈਕਟਰ ਛੋਟਾ ਥੋੜਾ ਜਿਹਾ, ਬੂਟਿਆਂ ਥੱਲੇ ਪਤਾ ਨੀ ਲੱਗਾ ਪਾਣੀ, ਤਵੀਆਂ ਖੁੱਲੀਆਂ ਮਗਰੋਂ ਦੇ ਉਹ ਫਸ ਗਈ ਗੱਡੀ। ਆਹ ਗੁੱਲਾ ਕੱਢ ਲੋ। ਪਹਿਲਾਂ ਤਵੀਆਂ ਖਿੱਚਾਂਗੇ ਦਾ ਥੋੜਾ ਜਿਹਾ ਸੌਖਾ ਹੋ ਜਾਂਦਾ। ਉਹ ਖੋਬ ਨਾ ਜਾਵੇ, ਖੋਬ ਨਾ ਜਾਵੇ ਯਾਰ, ਜਿੱਲਣ ਹੈਗੀ ਆ। ਇਹ ਥੋੜਾ ਜਿਹਾ ਨਾ, ਚਲੋ ਬਹੁਤ ਹੋ ਜਾਣਾ ਓਏ। ਬਸ। ਹਾਂ, ਕਿਰਾਏ ਨਾਲ ਭੰਦੇ ਆ, ਪਰ ਜਿੱਦਾਂ ਇਹ ਕਰਨ ਡਿਆ ਇਹਨੇ ਟਰੈਕਟਰ ਉਹ ਵੀ ਖਬੋ ਦੇਣਾ। ਬਾਈ ਇਹ ਫੱਟੀ ਵਿੱਚ ਦੀ ਪਾ ਕੇ ਤੇ ਉਹ ਕਿਰਾਏ ਨੂੰ ਪਾ ਦੇ ਬਸ ਸਿੱਧਾ ਹੀ ਦੋਵੇਂ ਸਿਰੇ, ਉਹ ਕਿਰਾਏ ਥੱਲੇ ਬੰਨੇ ਪਾ ਦੇ। ਜੋ ਬਣਾ ਇੱਥੇ ਲਿਆ।
ਇਧਰੋਂ ਦੋਵੇਂ ਸਿਰੇ ਹੁਣ ਭਾਵੇਂ ਇੱਕੇ ਬੰਨੇ ਪਾ ਦੇ ਤੇ ਭਾਵੇਂ ਆਉਣ ਦੇ ਬੈਗ ਹੋਰ।
ਆਉਂਦੇ ਮੜਿਆ ਆਉਂਦੇ।
ਇੱਕੇ ਬੰਨੇ ਪੈਂਦੇ, ਇੱਕੇ ਬੰਨੇ ਪਾ ਦੇ। ਬਜਾ ਕੇ ਧਿਆਨ ਰੱਖ ਕੇ।
ਆਉਂਦੇ ਆਉਂਦੇ ਆਉਂਦੇ।
ਇਹ ਥੋੜਾ ਜਿਹਾ ਕੰਮ ਨਾ ਟੋਚਨੇ ਨੂੰ ਲੱਭਾ ਨਹੀਂ ਸੁਨੀਲ ਨੂੰ। ਜਾ ਬੰਨਾ ਇੱਧਰ ਪਾ ਦੇ ਜੇ ਪੈਂਦਾ। ਥੋੜੀ ਖਿੱਚ ਪਾਈ ਹੌਲੀ ਹੌਲੀ ਓਏ, ਜ਼ਿਆਦਾ ਜ਼ੋਰ ਨਾਲ ਲਵਾਈ ਬਸ। ਹੌਲੀ ਹੌਲੀ ਜ਼ੋਰ ਨਾਲ ਲਵਾਈ ਬੜਾ। ਲੋ ਓਏ, ਇਹ ਵੀ ਇੱਧਰ ਹੀ ਪਾ,
ਨਹੀਂ ਨਹੀਂ ਉਹ
ਇਹ ਚ ਪਾ ਦੇ। ਆ ਪਿੰਨ ਕੱਢ ਕੇ ਨਾਲ ਪਾ ਦੇ ਇਹਦੇ।
ਇੱਕ ਬੰਨੇ ਪਾ ਦੇ ਯਾਰ ਫੱਟੀ ਚ, ਇੱਕ ਬੰਨੇ ਫੱਟੀ ਚ ਪਾ ਦੇ।
ਥੋੜਾ ਜਿਹਾ ਕੰਮ ਏਦਾਂ ਹੀ
ਘਰ ਨਹੀਂ ਸੁੱਟਿਆ ਫੋਰ ਬਾਈ ਫੋਰ।
ਤੇ ਹੋਰ ਇਹ ਮਾੜਾ ਵਾ।
ਉਹ ਪਰੇ ਨੂੰ ਸੁੱਟ ਦੋ, ਪਰੇ ਨੂੰ। ਨਾ ਧੋ ਧਾ ਲੈਂਦੇ ਨੂੰ।
ਸਾਨੂੰ ਪਤਾ ਹੀ ਨਹੀਂ ਲੱਗਾ ਥੱਲੇ ਪਾਣੀ ਆ ਦੇ ਤੇ ਮਗਰੋਂ ਪੱਧਰੇ ਤੁਰੇ ਆਉਣੇ, ਉਦੋਂ ਪਤਾ ਲੱਗਾ ਜਦੋਂ ਕੜਾਚ ਦੇ ਨਹੀਂ।
ਮੈਨੂੰ ਵੀ ਨੀ ਪਤਾ ਲੱਗਾ ਥੱਲੇ ਪਾਣੀ ਆ।
ਤੇ ਏਦਾਂ ਬਣਾ ਲਾ, ਮੈਂ ਬੋਲ ਕੇ ਨਾਲ ਦੂੰਗਾ। ਓਏ ਆ ਜਾ ਬਾਹਰ ਕੱਢ, ਭੈਣ ਚੋਦਾ ਕੁੱਤਿਆ। ਆ ਵੇਖ ਕਿੱਦਾਂ ਪਿਆ। ਇਹ ਟੋਏ ਤੇ ਗਿਆ ਗਿਆ ਟੋਏ ਚ ਆਉਂਦਾ। ਬਸ ਹੁਣ ਪਤਾ ਹੀ ਮੈਨੂੰ ਇਹ ਮਸਲਾ, ਪਤਾ ਹੀ ਮੈਨੂੰ, ਪਤਾ ਹੀ ਇਹਦਾ, ਪਤਾ ਹੀ ਮੈਨੂੰ। ਇਹਨੇ ਇਹ ਨੀ ਹਿਸਾਬ ਲਾਉਣਾ ਹੁੰਦਾ ਟਰੈਕਟਰ ਕਿੱਧਰ ਨੂੰ
ਹੁਣ ਬੱਸ ਕਰ ਜਾ, ਦੂਜੇ ਤੋਂ ਬਣਾ ਨਿਕਲੇ ਭਲਾ।
ਜ਼ੋਰ ਲਵਾਈ ਜਾਣਾ। ਖਲੋ ਓਏ ਓਏ, ਉਹ ਕਿਰਾਇਆ ਉੱਚਾ ਕਹਿੰਦੇ ਆ ਜਾ ਨਾਲ ਵੀਡੀਓ ਬਣਾ।
ਉਹ ਕਿਰਾਇਆ ਪਿੱਛੇ ਲਾ ਲਈਏ।
ਉਹ ਚੰਗਾ। ਨਹੀਂ, ਤੈਨੂੰ ਪਤਾ ਪੁਤਾ ਨਹੀਂ ਲੱਗਦਾ ਗਾ।
ਮੇਰਾ ਚੜ ਗਿਆ ਬੈਗ। ਮੈਂ ਬੈਗ ਚੜ ਜਾਣਾ ਵੇ।
ਕਾਤੋਂ ਬੈਗ ਚੜ ਜਾਣਾ? ਇੰਨੀ ਉੱਚੀ ਧੜੀ ਆ।
ਚੜ ਜਾਣਾ ਸੀ ਬੈਗ, ਕਿਰਾਇਆ ਲੱਗ ਗਿਆ ਮਗਰ।
ਥੱਲੇ ਤੇ ਤੰਬਾਕੂ ਕੀ ਕਰਨਾ ਈ? ਉੱਤੋਂ ਇਧਰ
ਮੋਬਾਈਲ ਫੜਾ ਨੂੰ ਮੇਰੇ।
ਉਹ ਜਿਹੜੀਆਂ ਮਿੰਟਾਂ ਜਿਹੜੀਆਂ ਮੇਰੇ ਕੀਤੀਆਂ ਕਰ, ਤੈਨੂੰ ਦੱਸਦਾ ਮੇਰੇ ਜਾ।
ਉਹ ਕਿਰਾਇਆ ਲਾ ਕੇ ਬੈਗ ਖਿੱਚ ਲੈਂਦੇ ਆ।
ਚੱਲ ਉੱਧਰ ਆ ਨਾ ਲਾ ਫਿਰ। ਪਤਾ ਵੀ ਉੱਥੋਂ ਮੈਨੂੰ ਉਦੋਂ ਮੈਂ ਹਿਸਾਬ ਲਾ ਲਿਆ, ਮੈਂ ਇਹਨੇ ਖਪੋ ਦੇਣਾ।
ਤੂੰ ਹੱਥ ਨਹੀਂ ਖੜਾ ਕੀਤਾ ਨਾ।
ਤੂੰ ਕਹਿੰਦਾ ਤੂੰ ਤਾਂ ਬਣਿਆ ਸਾਲਿਆ ਬੰਬੇ ਵਾਲਾ ਡਰਾਈਵਰ
ਮੈਂ ਤਾਂ ਬੈਗ ਨਿਕਲ ਗਿਆ।
ਆ, ਤੂੰ ਤੇ ਕਿਸੇ ਵੱਲ ਵੇਂਹਦਾ ਹੀ ਨਹੀਂ ਜਿਵੇਂ ਭੈਣ ਜੋ।
ਉਹ ਲਿੰਕ ਲਾਵਾਂ ਤੇ ਨਾਮ ਲਿੰਕ ਲਾਵਾਂ।
ਲਿੰਕ ਲਾ ਕੇ ਵੇਖ ਭਲਾ ਕਿੱਦਾਂ ਹੁੰਦਾ ਏ।
ਇੱਧਰ ਹੀ ਵੀਡੀਓ ਬਣਾ ਓਏ। ਦਰਿਆ, ਇੱਧਰ ਆ, ਵੀਡੀਓ ਬਣਾ।
ਉਹ ਪਿੱਛੇ ਨੂੰ ਖਿੱਚ ਲੈਂਦੇ ਆ।
ਆ ਆ ਵੀਡ ਜਾ ਕਿਰਾਇਆ ਲਵਾ,
ਕੋਈ ਨਹੀਂ।
ਕਿਰਾਇਆ ਲਾ ਦੇ ਮਗਰ ਦਾ।
ਜਾ ਕਰਾ ਲਵਾ।
ਗੁੱਲਾ ਨਹੀਂ ਓਏ।
ਗੁੱਲਾ ਵੇ ਉੱਕ ਜਾ। ਚੱਲ ਕੋਈ ਨੀ। ਦਰਿਆ, ਇੱਥੇ ਨਾ ਪੈਨ ਰੱਖ, ਡਿੱਗ ਜਾਣੀ ਆ।
ਬੋਲੀ ਓਏ। ਰੋਜਾ।
ਟਰੈਕਟਰ ਥੱਲੇ ਵੜਦਾ ਇਹਦਾ।
ਉਹ ਬੈਗ ਆ ਨੇ ਤੋ ਨਾ। ਕਿਹੜਾ ਵੀ ਮੈਂ ਕਿਹਾ ਵੀ ਤੂੰ ਚੱਲ ਮਾੜਾ ਜਿਹਾ, ਮੇਰੇ ਤੋਂ ਨਹੀਂ ਆਉਣਾ। ਮੈਂ ਵੀ ਜੱਟ ਜੱਫਾ ਜਾ ਰਿਹਾ ਆਉਣਾ।
ਮੈਂ ਕਿਹਾ ਮੈਂ ਕਿਹਾ ਤੂੰ ਤਾਂ ਚੱਲ ਜਾ।
ਮੈਂ ਕਿਹਾ ਇੰਨਾ ਪੰਪ ਮਾਰਦੇ ਆ।
ਅਰੇ ਆ ਮੈਨੂੰ ਅੱਗੇ ਮੈਨੂੰ ਪਤਾ ਨਹੀਂ ਇਹਨੇ ਖੁੱਤੀ ਆ ਮੇਰੇ।
ਕਿਰਾਇਆ ਵਿਖਾ ਦੇ।
ਯਾਰ ਰੱਸਾ ਖੋਲ ਦੇ। ਜਾਣ ਦੋ ਗੁਰੂ ਪਿੰਡ ਵਿੱਚ।
ਹੋਰ ਆ ਗਿਆ ਵੱਡਾ ਫੋਰ ਬਾਈ ਫੋਰ।
ਉਹ ਪਾ ਉਹਨੇ ਡਾਇਆ ਯਾਰ, ਉਹਨੇ ਉਹਨੇ ਡਾਇਆ ਹੀ। ਥੋੜਾ ਥੱਲੇ ਨਾ ਲਿਆਈ। ਆਉਂਦੇ ਆਉਂਦੇ ਉਹ ਫੱਟੀ ਲਾ ਲਿਆ ਮਗਰਾਂ ਦੇ ਓਏ। ਓਏ ਆ ਟਾਈਮ ਪਾਓ। ਉਹ ਪਾਸੇ ਨਹੀਂ ਲਾਉਂਦੇ ਸਿੱਧੇ ਨੱਦੀ ਕਿੱਥੇ ਸਿੱਧੇ। ਓ ਯਾਰ ਮੈਂ ਉੱਥੋਂ ਆਖ ਕੇ ਘੱਲਿਆ ਵੀ ਹੌਲੀ ਹੌਲੀ ਧੰਨ ਧੰਨ ਹੌਲੀ ਭਜਾਈ ਲਿਆ ਇੱਥੇ ਆਣ ਕੇ ਡਾਤਾ।